ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਬਣੀ SIT ਨੇ ਕੀਤੇ ਅਹਿਮ ਖੁਲਾਸੇ, ਦੇਖੋ ਕੀ ਕਿਹਾ।
ਜਿਹੜਾ SIT ਕਨਸਟੀਟਿਊਟ ਕੀਤੀ ਗਈ, ਅ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ, ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ SIT ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ SIT ਦੇ ਵਿੱਚ ਇਹ ਵਿਚਾਰਿਆ ਜਾਏਗਾ ਕਿ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਤਾਂ।
ਬਿਲਕੁਲ। ਤੁਸੀਂ ਇੱਕ ਪਬਲਿਕ ਅਪੀਲ ਕੀਤੀ ਹੈ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ। ਜਿਹੜੇ ਐਫ ਆਈ ਆਰ ਰਜਿਸਟਰ ਕਰਾਉਣ ਲਈ ਇੰਨਾ ਟਾਈਮ ਲੱਗਿਆ ਕਿਉਂਕਿ ਹੋ ਨਹੀਂ ਪਾਇਆ, because all the accused were in the police department, ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਆਊਗਾ ਆਈ ਵਿਟਨੈਸ, ਉਹ ਕਿਵੇਂ ਤੁਸੀਂ ਇੰਸ਼ੋਰ ਕਰੋਗੇ ਵੀ ਸਿਕਿਉਰਿਟੀ?
ਨਹੀਂ, ਉਹ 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 ਨਹੀਂ, ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਾਂ ਕਿ ਜਦੋਂ ਪਹਿਲਾਂ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਨ 'ਚ ਇੰਨਾ ਟਾਈਮ ਲੱਗਿਆ, ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਅ, ਆਪਣੀ SIT ਬਣਾਈ ਗਈ ਵੀ ਇਹਨਾਂ ਇਹ- ਇਸ ਲੈਵਲ ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ।
Because ਉਹ ਤਾਂ ਪਹਿਲਾਂ ਹੀ ਥ੍ਰੈਟਨ ਕਰ ਚੁੱਕੇ ਨੇ।
ਇਸ ਕਰਕੇ ਹੈੱਡਕੁਆਟਰ ਤੋਂ ਆਫੀਸਰ ਦੀ ਡਿਊਟੀ ਲਾਈ ਗਈ ਤੇ ਬਾਹਰ ਦੇ ਅ, ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ, ਅ, ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ ਐਸਪੀ ਮੋਹਾਲੀ ਤੋਂ ਬੈਠੇ ਨੇ, ਹਨਾ, ਦਲਵੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ, ਇਹ ਡੀਐਸਪੀ ਆਪਣਾ ਬਾਘਾ ਪੁਰਾਣਾ ਨੇ। ਇਹ ਸਾਰੇ ਅਫਸਰਾਂ ਨੂੰ ਇਕੱਠੇ ਕਰਕੇ ਔਰ ਇਸ ਕਰਕੇ ਹੀ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲਏ ਗਏ ਹੈਗੇ ਪਟਿਆਲੇ ਦੇ ਕੋਈ।
ਸਟੇਸ਼ਨ ਤਾਂ ਇੱਥੇ ਨੇ, ਖਾਸ ਕਰਕੇ ਆਈਪੀਐਸ ਨਾਨਕ ਸਿੰਘ। ਤੁਸੀਂ ਚਾਰ ਅਫਸਰ ਤਾਂ ਸਸਪੈਂਡ ਕਰਦੇ, ਬਟ ਆਈਪੀਐਸ ਨਾਨਕ ਸਿੰਘ ਤਾਂ ਉਸੇ ਪਾਵਰ 'ਚ ਬੈਠੇ ਨੇ। ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਹਿ ਰਹੇ ਨੇ, ਉਹ ਤਾਂ ਇੰਪ੍ਰੈਸ ਕਰਨਗੇ, ਡਰਾਉਣਗੇ
ਨਹੀਂ, ਉਹ ਦੇਖੋ ਦੇਖੋ ਇਹ ਇਹ ਹੈਗਾ ਕਿ ਆਪਾਂ ਇੱਕ ਇੱਕ ਤਰ੍ਹਾਂ ਦੀ ਕਿਆਸ ਰਾਈ ਹੈਗੀ ਆ ਵੀ ਸੀਬੀਆਈ ਨੂੰ ਚਾਹੇ, ਪਰ ਸੀਬੀਆਈ ਵੀ ਜਿਹੜੀ ਹੈ ਜੀ, ਉਹਨੇ ਆ ਕੇ ਐਵੀਡੈਂਸ ਤਾਂ ਇੱਥੋਂ ਹੀ ਚੱਕਣਾ ਨਾ, ਤੇ ਆਪਾਂ ਨਹੀਂ ਇਹ ਡਿਊਟੀ ਬਣਦੀ ਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ, ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ। ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ।
ਇਹ ਸਰ ਕੇਸ ਹੈ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਕੁੱਟਿਆ, ਉਹ ਹੈ ਜਾਂ ਕਰਨਲ ਨੂੰ ਚਾਰ ਇੰਸਪੈਕਟਰ ਨੇ ਕੁੱਟਿਆ, ਉਹ ਹੈ? ਤੁਹਾਡੀ ਨਜ਼ਰ 'ਚ ਕੀ ਹੈ?
ਨਹੀਂ ਨਹੀਂ, ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀ ਕਨਸੀਵਡ ਨੋਸ਼ਨ ਨਾਲ ਨਹੀਂ ਜਾ ਰਹੇ ਜੀ। ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਅ, ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਜੀ।
ਠੀਕ।
ਹਾਂਜੀ।
Thank you, thank you.
ਉਹਨਾਂ ਨਹੀਂ ਵਿੱਚ ਲੈ ਰਹੇ ਹੈਗੇ।
ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਰਹੀ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਹਾਂ ਨਾ, ਸਫਾ ਮਿਸਲ 'ਤੇ ਲਿਆ ਕੇ ਆਪਾਂ ਇੱਕ ਓਪੀਨੀਅਨ ਦੇ ਬੇਸਿਸ 'ਤੇ ਨਹੀਂ ਨਾ ਜਾ ਸਕਦੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ, ਉਹ ਕਾਇਦੇ ਦੇ ਮੁਤਾਬਕ, ਪ੍ਰੋਸੀਜਰ ਦੇ ਮੁਤਾਬਕ ਆਪਾਂ ਨੇ ਕਰਨਾ।
ਸਰ, ਇੱਕ ਮੇਰਾ ਸਵਾਲ ਹੈ ਜੀ, ਸਰਕਾਰ ਨੇ ਇਸ ਮਾਮਲੇ ਦੀ ਐਸਆਈਟੀ ਬਣਾਈ ਹੈ। ਐਸਆਈਟੀ ਕੋਲ ਐਸਾ ਕਿਹੜਾ ਮੈਕੈਨਿਜ਼ਮ ਹੈ ਜਿਹੜੀ ਉਹ ਨਿਰਪੱਖ ਜਾਂਚ ਕਰੇਗੀ? ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਹੋ ਜਾਂਦੇ, ਕਰਨਲ ਸਾਹਿਬ ਦਾ ਕੇਸ ਹੈ, ਇਹੀ ਕੇਸ ਕਿਸੇ ਦੋਧੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਦੁਕਾਨਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ 'ਚ ਪਹਿਲੇ ਵੀ ਲੋਕ ਸਭਾ 'ਚ ਵੀ ਕੁਐਸਚਨ ਉੱਠ ਚੁੱਕਿਆ, ਵਿਧਾਨ ਸਭਾ 'ਚ ਉੱਠ ਚੁੱਕਿਆ, ਮੀਡੀਆ 'ਚ ਹਾਈਪ ਬਣ ਗਈ ਹੈ। ਅਜਿਹੇ 'ਚ ਪਹਿਲਾਂ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ, ਇਹਦੇ ਅਜਿਹੇ 'ਚ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਨਿਰਪੱਖ ਜਾਂਚ ਕਰਾਂਗੇ ਵੀ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਰ ਹੈ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ? ਇਹ ਇਹਦੇ ਬਾਰੇ ਕੀ ਮੈਕੈਨਿਜ਼ਮ ਹੈ ਆਪਣੇ ਕੋਲ?
ਦੇਖੋ, ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀ ਸੀ ਟੀ ਵੀ ਫੁਟੇਜ ਆ ਜਾਂਦੀ ਹੈ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ। ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ 'ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ 'ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸ I T ਬਣਾਈ ਗਈ ਹੈਗੀ ਆ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਅਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ 'ਤੇ ਜਾਈਏ।
ਜਿਹੜੀ ਸੀਸੀਟੀਵੀ ਫੁਟੇਜ ਹੈ ਸਰ, ਜਿਹੜੀ ਸਾਨੂੰ ਦਿਖਾਈ ਗਈ, ਆਮ ਤੌਰ ਤੇ ਸੀਸੀਟੀਵੀ ਫੁਟੇਜ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ ਦੋ ਜਾਂ ਢਾਈ ਮਿੰਟ ਦਾ।
ਐਸ I T ਕੀ ਐਸਐਸਪੀ ਸਾਹਿਬ ਨੂੰ ਵੀ ਸੱਦੇਗੀ ਜੀ?
ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਹੂੰ ਹੂੰ ਦੇਖੋ, ਜਿਹੜਾ ਆਪਣਾ ਅ, ਅਦਾਰਾ ਸੀ ਐਫ ਐਸ ਐਲ ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹੈ ਨਾ। ਸੋਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ 'ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ। ਹਾਂ, ਸੋ ਉਹ ਸਾਰਾ ਆਪਾਂ ਸੀ ਐਫ ਐਸ ਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਅਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ ਪਝੱਤਰ ਜ਼ੀਰੋ ਤਰਾਸੀ ਅਤੇ ਡਬਲ ਜ਼ੀਰੋ ਤਿੰਨ ਸੌ ਬਤਾਲੀ, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ ਕੀ ਹੈ।
ਸਰ, ਇਹ ਇਹ SIT ਕੀ ਐਸਐਸਪੀ patiala ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਨੂੰ ਵੀ ਤਲਬ ਕਰੇਗੀ ਉਹਨਾਂ ਤੋਂ?
ਬਿਲਕੁਲ ਬਿਲਕੁਲ ਬੁਲਾਈ ਜੀ, ਬਿਲਕੁਲ ਬੁਲਾਈ।
ਸਪੈਸੀਫਿਕਲੀ ਸਰ, ਐਸਐਸਪੀ patiala ਮੈਂ ਪੁੱਛ ਰਿਹਾ।
ਬਿਲਕੁਲ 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 ਬਿਲਕੁਲ।
ਸਰ, ਜਿਹੜੀ ਇੱਕ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ SIT ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ ਜੀ, ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ ਜੀ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਰੀ ਆ ਜੀ।
ਮੈਜਿਸਟਰੇਟ ਕੋਰਟ ਜੀ। ਹਾਂਜੀ, ਜੁਡੀਸ਼ੀਅਲ।
ਮਨਿਸ ਜਿਹੜੀ ਸਾਡੀ SIT ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਤੇ ਉਹਨਾਂ ਨੇ ਮਜਿਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ, ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਇਸਤੇਮਾਲ ਕੀਤਾ ਕਿ ਨਹੀਂ ਕੀਤਾ। ਉਹ ਅਲੱਗ ਡਿਪਾਰਟਮੈਂਟਲ ਆ।
ਠੀਕ ਹੈ ਜੀ। ਨਹੀਂ ਨਹੀਂ, ਉਹ ਡਿਫਰੈਂਸ਼ੀਏਟ ਕੀ ਹੋਏਗਾ? ਦੋਨੋਂ ਇਨਕੁਆਇਰੀਆਂ ਚੱਲ ਰਹੀਆਂ, ਉਹਨਾਂ ਨੇ ਕੀ ਕੰਮ ਕਰਨਾ, ਤੁਸੀਂ ਕੀ ਕਰਦੇ ਹੋ?
ਸਾਡਾ ਤਾਂ ਇਨਵੈਸਟੀਗੇਸ਼ਨ ਦਾ ਕੰਮ ਆ ਜੀ।
ਠੀਕ ਹੈ ਜੀ।
ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਦਾ ਡਿਪਾਰਟਮੈਂਟਲੀ ਉਹ ਦੇਖਣਗੇ ਵੀ ਸਪੋਜ਼ ਕਰੋ ਐਸਐਸਪੀ ਦੀ ਆਹ ਪਾਵਰ ਸੀ, ਉਹਨੇ ਆਪਣੀ ਪਾਵਰ ਨੂੰ ਸਹੀ ਸਮੇਂ ਤੇ ਸਹੀ ਇਸਤੇਮਾਲ ਕੀਤਾ ਕਿ ਨਹੀਂ ਕੀਤਾ ਜੀ।
ਠੀਕ।
ਸਰ, ਜੇ ਅਗਰ ਕੋਰਟ ਸੀਬੀਆਈ ਨੂੰ ਦੇ ਦਿੰਦਾ।